ਕਿ ਤੇਰੀ ਸੋਚ ਹੀ ਤੇਰੀ ਸਜਾ ਹੈ ਤੇ ਤੇਰੀ ਸੋਚ ਹੀ ਤੇਰੀ ਮੁਕਤੀ ਹੈ ਬੰਦੇ ਦੀ ਸੋਚ ਸਜਾ ਹੈ ਕਿਵੇਂ ਸੋਚ ਸਜਾ ਹੈ ਐਗਜ਼ਾਮਪਲ ਦੇ ਆ ਬੜਾ ਸੌਖਾ ਸਮਝ ਆ ਜਾਓ ਆਪਾਂ ਕਈ ਵਾਰੀ ਸ਼ਬਦ ਤੁਸੀਂ ਆਸਾ ਦੀ ਬਾਣੀ ਵਿੱਚ ਪੜ੍ਹਦੇ ਲਿਖ ਲਿਖ ਪੜ੍ਹਿਆ ਤੇ ਤੱਕ ਤੇ ਤੱਕੜਿਆ ਲਓ ਆ ਸ਼ਬਦ ਇੱਕ ਵਾਰ ਸੁਣਿਓ ਤੁਹਾਨੂੰ ਸੌਖਾ ਸਮਝ ਆ ਜਾਵੇ ਵੀ ਬੰਦੇ ਦੀ ਸੋਚ ਸਜਾ ਕਿਵੇਂ ਬਣ ਜਾਂਦੀ ਹੈ ਸੋਚ ਸਜਾ ਤੇ ਸੋਚ ਹੀ ਮੁਕਤੀ ਮੈਂ ਸ਼ੁਰੂ ਚ ਕਿਹਾ ਸੀ ਜਿਹੜੇ ਆਏ ਨਹੀਂ ਸੀ ਵੀ ਚਾਬੀ ਜਿਹੜੀ ਚਾਬੀ ਨਾਲ ਜਿੰਦਰਾ ਲੱਗਦਾ ਹੈ ਉਸੇ ਚਾਬੀ ਦੇ ਨਾਲ ਹੀ ਜਿੰਦਰਾ ਖੁੱਲਦਾ ਵੀ ਹੈ ਚਾਬੀ ਉਹ ਹੀ ਖੋਲਦੀ ਹੈ ਚਾਬੀ ਉਹ ਹੀ ਬੰਦ ਕਰਦੀ ਹੈ ਤੇਰੀ ਜ਼ਿੰਦਗੀ ਨੂੰ ਤੈ ਹੀ ਬਰਬਾਦ ਕਰਨਾ ਹੈ ਆਵਾਦ ਵੀ ਤੈ ਹੀ ਕਰਨਾ ਹੈ ਮੁਕਤ ਵੀ ਤੈ ਹੀ ਕਰਨਾ ਹੈ ਤੇ ਬੰਦਨ ਵੀ ਤੇ ਐ ਹੀ ਪਾਉਂਦੇ ਨੇ ਸੈਂਟਰ 'ਚ ਤੂੰ ਰਹਿਣਾ ਆਪਣੀ ਲਾਈਫ ਦੇ ਸੈਂਟਰ 'ਚ ਤੂੰ ਐ ਮੈਂ ਕਿਵੇਂ ਸੈਂਟਰ 'ਚੋਂ ਧੋਖਾ ਤੇ ਮੇਰੇ ਨਾਲ ਉਹ ਕਰ ਗਿਆ ਫਿਰ ਤੂੰ ਭਰੋਸਾ ਕਿਉਂ ਕੀਤਾ ਤੇਰੇ ਤੇ ਗੱਲ ਮੁੱਕਣੀ ਐ ਜਿੱਥੇ ਮਰਜ਼ੀ ਭੱਜ ਲੈ ਹਰੇਕ ਗੱਲ ਤੇ ਤੇਰੇ ਤੇ ਆਵੇ ਹਰੇਕ ਗੱਲ ਤੇਰੇ ਤੇ ਜਿੱਥੇ ਮਰਜ਼ੀ ਭੱਜ ਲੈ ਮੈਂ ਉਹਦੇ ਤੇ ਇੰਨਾ ਭਰੋਸਾ ਕੀਤਾ ਉਹਨੇ ਮੇਰੇ ਨਾਲ ਧੋਖਾ ਕੀਤਾ ਇਹਦੇ 'ਚ ਮੇਰਾ ਕੀ ਕਸੂਰ ਹੈ ਤੇਰਾ ਭਰੋਸਾ ਕਰਨਾ ਹੀ ਤੇਰਾ ਕਸੂਰ ਹੈ ਅਸੀਂ ਧੀ ਦੇਤੀ ਅਸੀਂ ਇੰਨਾ ਦਾਜ ਦਿੱਤਾ ਇੰਨਾ ਦਿੱਤਾ ਅਗਲਾ ਘਰ ਏਦਾਂ ਦਾ ਟੱਕਰ ਗਿਆ ਤੂੰ ਖੋਜ ਕਿਉਂ ਨਹੀਂ ਕੀਤੀ ਮੈਨੂੰ ਤੇ ਰਿਸ਼ਤੇਦਾਰਾਂ ਨੇ ਪੁਆਦਤਾ ਸੀ ਉਹਨੇ ਕਿਹਾ ਸੀ ਵੀ ਤੂੰ ਵਿੱਚ ਪੈ ਗਿਆ ਰਿਸ਼ਤੇਦਾਰ ਅਸੀਂ ਨਾ ਨਹੀਂ ਕਰ ਸਕੇ ਫਿਰ ਤੂੰ ਰਿਸ਼ਤੇਦਾਰ ਤੇ ਭਰੋਸਾ ਕਿਉਂ ਕੀਤਾ ਤੂੰ ਖੜੇਗਾ ਸੇ ਸੋਣਾ ਇਧਰ ਪਿਆਰੇ ਸੈਂਟਰ ਚ ਤੂੰ ਖੜੇਗਾ ਤੇ ਤੇਰੇ ਮੇਰੇ ਕਹਿਣ ਦੀ ਗੱਲ ਨਹੀਂ ਜਿੱਦਣ ਅਸੀਂ ਆਪਣੀ ਜ਼ਿੰਦਗੀ ਦੇ ਸੈਂਟਰ ਵਿੱਚ ਆਪ ਨੂੰ ਖੜਾ ਲਿਆ ਫਿਰ ਆਪਣੇ ਕਸੂਰ ਕੱਢਣ ਲੱਗਾਂਗੇ ਫਿਰ ਗਲਤੀਆਂ ਦਾ ਸੁਧਾਰ ਹੋਣਾ ਸ਼ੁਰੂ ਹੋਏਗਾ ਅੱਜ ਕੱਲ੍ਹ ਆਮ ਹੀ ਨਹੀਂ ਕਹਿ ਦਿੰਦੇ ਕੁੜੀਏ ਤੇਰੇ ਕਰਮਾਂ ਚ ਲਿਖਿਆ ਹੀ ਏਦਾਂ ਦਾ ਸੀ ਹੁਣ ਕੁੜੀ ਸਾਡੀ ਵਿਆਹਤੀ ਆਪਾਂ ਧੀ ਵਿਆਹਤੀ ਜਿਹੜੀਆਂ ਨੂੰਹਾਂ ਚੇਤਾ ਕਰੋ ਖਾ ਕਈ ਕਹਿੰਦੀਆਂ ਨਹੀਂ ਜਾ ਕੇ ਕਰੇ ਵੀ ਕੇਸ ਕਿਦੇ ਲੜ ਲਾਤਾ ਮੈਨੂੰ ਇਹ ਤੇ ਕੋਈ ਨਸ਼ਾ ਛੱਡਦਾ ਹੀ ਨਹੀਂ ਇਹ ਤੇ ਸਾਰੇ ਨਸ਼ੇ ਕਰਦਾ ਇਹਨੇ ਤੇ ਜ਼ਿੰਦਗੀ ਬਰਬਾਦ ਕਰਤੀ ਮੇਰੀ ਤੇ ਮਾਪੇ-ਬਾਪ ਚ ਕੀ ਕਹਿੰਦੇ ਐ ਕੋਈ ਨਹੀਂ ਰੱਬ ਦੇ ਲਿਖੇ ਨੂੰ ਕੌਣ ਮੇੜ ਸਕਦਾ ਉਸ ਵੇਲੇ ਗੁੱਸਾ ਐ ਚੜਦਾ ਵੀ ਪਕੌੜੇ ਤੇ ਤੂੰ ਝੁਲਸਦਾ ਸੀ ਉਸ ਦਿਨ ਜਾ ਕੇ ਉੱਤੇ ਜਿੱਦਣ ਸਗਣ ਪਾਣ ਗਿਆ ਜਿੱਦਣ ਤੂੰ ਸਗਣ ਪਾ ਕੇ ਆਇਆ ਉਸ ਦਿਨ ਤੇ ਤੂੰ ਅੱਗੇ ਹੋਇਆ ਸੀ ਗੁਲਾਬ ਜਾਮਨ ਮਠਿਆਈ ਮੈਂ ਮੂੰਹ 'ਚ ਪਾਉ ਮੁੰਡੇ ਦੇ ਤੇ ਅੱਜ ਕਹਿੰਦਾ ਰੱਬ ਨੇ ਲਿਖਿਆ ਸਾਰੇ ਇਕੱਠੇ ਹੋ ਕੇ ਗਏ ਹੋ ਇਕੱਠਿਆਂ ਨੇ ਬਹਿ ਕੇ ਗੱਲ ਕੀਤੀ ਇਕੱਠਿਆਂ ਨੇ ਲਿਖਿਆ ਕਿਉਂ ਨਹੀਂ ਜ਼ਿੰਮੇਵਾਰੀ ਕਬੂਲਦਾ ਵੀ ਮੇਰਾ ਕਸੂਰ ਹੈ ਕੁੜੀਏ ਮaaf ਕਰਦੇ ਮੈਂ ਮੈਂ ਇਦਾਂ ਦਾ ਲੱਗਿਆ ਮੈਂ ਰਿਸ਼ਤੇਦਾਰਾਂ ਤੇ ਭਰੋਸਾ ਕਰ ਗਿਆ ਕਿਉਂ ਨਹੀਂ ਹੱਥ ਜੋੜ ਕੇ ਗਲਤੀ ਮੰਨਦਾ ਕਿਉਂ ਨਹੀਂ ਕਹਿੰਦਾ ਵੀ ਸਾਡੀ ਗਲਤੀ ਹੈ ਰੱਬ ਕਿੱਥੋਂ ਆ ਗਿਆ ਵਿੱਚ ਇੱਥੇ ਬਾਣੀ ਤੇ ਕਹਿੰਦੀ ਰੱਬ ਤੇਰੇ ਵਿੱਚ ਹੈ ਤੂੰ ਰੱਬ ਦਾ ਰੂਪ ਹੈ ਤੇਰੀ ਮਰਜ਼ੀ ਹੈ ਵੇਖ ਲੈ ਜੋ ਕਰਨਾ ਹੈ ਬਾਡੀ ਦੇ ਵਿੱਚ ਮਾੜੇ ਸੈੱਲ ਵੀ ਹੈ ਚੰਗੇ ਵੀ ਹੈ ਹੈ ਸਾਰੀ ਬਾਡੀ ਹੋਈ ਹੈ ਹੈ ਸਾਰਾ ਰੱਬ ਵੀ ਹੈ ਕਈ ਮਾੜੇ ਸੈੱਲ ਲੈ ਕਈ ਚੰਗੇ ਸੈੱਲ ਲੈ ਇੱਥੇ ਪਾ ਚੰਗੇ ਸੈੱਲ ਬਣੋ ਮਾੜੇ ਨਾ ਬਣੋ ਠੀਕ ਕਰੋ ਆਪਣੇ ਆਪ ਉਹਦੇ ਉਹਦੇ ਸੈਂਟਰ 'ਚ ਖੜੋ ਹੈ ਵੀ ਸੈਂਟਰ 'ਚ ਤੂੰ ਹੈ ਮੇਰੀ ਜ਼ਿੰਦਗੀ ਦੇ ਸੈਂਟਰ 'ਚ ਮੈਂ ਹੀ ਖੜਾ ਜੋ ਮੇਰੇ ਨਾਲ ਮਾੜਾ ਹੋਇਆ ਮੇਰੇ ਕਰਕੇ ਹੋਇਆ ਜੋ ਚੰਗਾ ਹੋਏਗਾ ਉਹ ਵੀ ਮੇਰੇ ਕਰਕੇ ਤੇ ਤੂੰ ਆਪਣੀ ਜ਼ਿੰਦਗੀ ਦੇ ਸੈਂਟਰ 'ਚ ਖੜ। ਬਾਣੀ ਕਹਿੰਦੀ ਦੱਦਾ ਦੋਸ਼ ਨਾ ਦੇਉ ਕਿਸੈ। ਦੋਸ਼ ਕਰਮ ਆਪੜਿਆ। ਤੂੰ ਕਹਿਣਾ ਫਲਾਣਾ ਮੇਰੇ ਨਾਲ ਐ ਕਰ ਗਿਆ ਤੇਰਾ ਦੋਸ਼ ਹੈ। ਜਿਹੜਾ ਤੇਰੇ ਨਾਲ ਕਰ ਗਿਆ ਤੈਂ ਉਹਦੇ ਤੇ ਭਰੋਸਾ ਕੀਤਾ। ਇਹ ਤੇਰਾ ਦੋਸ਼ ਹੈ। ਤੇਰਾ ਤੈਂ ਭਰੋਸਾ ਕੀਤਾ ਉਹਨੇ ਤਾਂ ਹੀ ਕੀਤਾ ਨਾ ਤੇਰੇ ਨਾਲ ਐਂ। ਤੂੰ ਭਰੋਸਾ ਕਰਦਾ ਨਾ ਉਹ ਤੇਰੇ ਨਾਲ ਧੋਖਾ ਕਰਦਾ। ਸੈਂਟਰ ਤੇ ਖੜੇ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਪੜੇ ਲਿਖੇ ਨੌਜਵਾਨੋ ਜ਼ਿੰਦਗੀ ਚ ਹਰ ਜਗ੍ਹਾ ਆਪਣੀ ਲਾਈਫ ਦੇ ਸੈਂਟਰ ਤੇ ਖੜਜੋ ਗਲਤੀ ਵੀ ਕਬੂਲੋ ਤੇ ਕ੍ਰੈਡਿਟ ਵੀ ਲਓ ਚੰਗਾ ਹੋਏਗਾ ਕ੍ਰੈਡਿਟ ਵੀ ਤੈਨੂੰ ਤੇ ਮਾੜਾ ਹੋਏਗਾ ਉਹਦੀ ਜ਼ਿੰਮੇਵਾਰੀ ਵੀ ਕਬੂਲ ਖੁੱਲ ਕੇ ਖੁੱਲ ਕੇ ਕਬੂਲੋ ਵੇਖੋ ਵੀਰੋ ਨਾ ਰੱਬ ਉਧਰ ਨਾ ਉਧਰ ਰੱਬ ਤੇਰੇ ਵਿੱਚ ਬਾਣੀ ਕਹਿੰਦੀ ਹੈ ਜਦੋਂ ਫਿਰ ਐ ਹੋਇਆ ਫਿਰ ਕੀ ਹੋਊ ਭਾਰਤ ਦਾ ਮੰਦੜਾ ਹਾਲ ਐ ਕਿਹਦੇ ਕਰਕੇ ਐ ਰੱਬ ਕਰਕੇ ਕਿ ਸਾਡੇ ਕਰਕੇ ਗੱਜ ਕੇ ਸਾਡੇ ਕਰਕੇ ਤੇ ਅਮਰੀਕਾ ਦਾ ਚੰਗਾ ਹਾਲ ਐ ਤੇ ਅਮਰੀਕਾ ਦੇ ਲੋਕ ਕੀ ਕਹਿਣਗੇ ਰੱਬ ਕਰਕੇ ਕਿ ਸਾਡੇ ਕਰਕੇ ਯਾਰ ਟੱਲੀਆਂ ਤੇ ਇੱਥੇ ਜ਼ਿਆਦਾ ਵੱਜਦੀਆਂ ਮੰਦਰਾਂ 'ਚ ਨਾਰੇ ਦੇ ਬੋਲੇ ਸੋ ਨਿਹਾਲ ਦੇ ਇੱਥੇ ਗੁਰਦੁਆਰਿਆਂ 'ਚ ਜ਼ਿਆਦਾ ਲੱਗਦੇ ਐ ਸੀਰਤ ਤੇ ਇੱਥੇ ਹੈ ਗੰਗਾ ਤੇ ਇੱਥੇ ਵਗਦੀ ਹੈ ਸਰੋਵਰ ਤੇ ਇੱਥੇ ਹੈ ਸਾਰਾ ਕੁਝ ਤੇ ਇੱਥੇ ਹੈ ਤੇ ਰੱਬ ਉਹਨਾਂ ਤੇ ਦਇਆਲ ਥੋੜਾ ਹੋਇਆ ਫਿਰ ਉਹ ਵੀ ਸਵਾਰ ਅਮਰੀਕਾ ਨੂੰ ਗਿਆ ਇੰਡੀਆ ਦਾ ਬੇੜਾ ਕਰਕੇ ਤੇ ਅਮਰੀਕਾ ਨੂੰ ਤਾਰ ਗਿਆ ਨਹੀਂ ਇਹਦੇ ਸੈਂਟਰ 'ਚ ਬੰਦਾ ਹੀ ਖੜਾ ਹੈ ਇੰਡੀਆ ਦਾ ਮਨੁੱਖ ਉਧਰ ਅਮਰੀਕਾ ਦਾ ਮਨੁੱਖ ਉਧਰ ਅਮਰੀਕਾ ਦਾ ਮਨੁੱਖ ਹੈ ਇੱਧਰ ਇੰਡੀਆ ਦਾ ਮਨੁੱਖ ਹੈ ਪਰ ਗੱਲ ਬੰਦੇ ਤੇ ਮੁੱਕਦੀ ਹੈ ਗੱਲ ਬੰਦੇ ਦੇ ਮੁਕਾਵੇਂ ਨੇ ਜਦੋਂ ਤੁਸੀਂ ਇਹ ਗੱਲ ਸਮਝ ਲਈ ਇਹ ਗੱਲ ਦੀ ਜ਼ਿੰਮੇਵਾਰੀ ਲੈ ਲਈ ਭਾਰਤ ਦੇ ਲੋਕਾਂ ਨੇ ਜ਼ਿੰਮੇਵਾਰੀ ਚੱਕ ਲਈ ਵੀ ਭਾਰਤ ਮਾੜਾ ਭਾਰਤ ਦੇ ਲੋਕਾਂ ਕਰਕੇ ਹੈ ਤੇ ਉਹਦਾਂ ਨੇ ਭਾਰਤ ਬਦਲੇਗਾ ਤੇ ਜਿੰਨਾ ਚਿਰ ਇੱਕ ਅਖੌਤੀ ਰੱਬ ਬਣਾਇਆ ਹੋਇਆ ਵੀ ਜਿਹੜਾ ਹੈਗਾ ਕੋਈ ਉਹ ਕਰਦਾ ਹੈ ਫਿਰ ਤੇ ਉਹ ਰੱਬ ਫੜ ਕੇ ਉਹਦੇ ਨਾਲ ਗੱਲ ਕਰੀਏ ਵੀ ਜਿੰਨਾ ਤੈਨੂੰ ਇਹ ਪੂਜਦੇ ਨੇ ਤੂੰ ਖਾਈ ਇਹਨਾਂ ਤੋਂ ਜਾਨਣਾ ਤੇ ਸਾਰਾ ਕੁਝ ਗਾਂ ਦੇਈ ਉਧਰ ਜਾਨਣਾ ਆ ਖੁਸਤਨਾਵ ਵਾਹ ਪੁੱਛੀਏ ਉਸ ਰੱਬ ਨੂੰ ਫੜ ਕੇ ਕਈ ਹੁੰਦੇ ਨਹੀਂ ਪਿਓ ਕਈਆਂ ਕਈ ਕਈ ਬੁੜਿਆਂ ਨੂੰ ਕਹਿੰਦੇ ਨੇ ਤੁਸੀਂ ਬਾਪੂ ਨੂੰ ਵੀ ਰੋਟੀ ਇੱਧਰ ਖਾਣਾ ਹੈ ਜੇ ਜਦੋਂ ਠੇਕਾ ਹੁੰਦਾ ਉਹਦੋਂ ਦੂਜੇ ਨੂੰ ਦੇ ਆਉਂਦਾ ਕਹਿੰਦੇ ਨਹੀਂ ਕਈ ਵਾਰੀ ਬਾਪੂਆਂ ਨੂੰ ਅਸੀਂ ਕਹਿ ਦਿੰਦੇ ਹਾਂ ਕਈ ਵਾਰੀ ਵੀ ਦਵਾਈ ਤੈਨੂੰ ਅਸੀਂ ਦਵਾਈਏ ਰੋਟੀ ਤੈਨੂੰ ਅਸੀਂ ਖਵਾਈਏ ਤੇ ਠੇਕਾ ਉਧਰ ਦੇ ਆਉਂਨਾ ਜਾ ਕੇ ਉਹ ਰੱਬ ਨੂੰ ਵੀ ਪੁੱਛੀਏ ਫਿਰ ਮਨਦੇ ਤੇ ਤੈਨੂੰ ਇੰਡੀਆ ਵਾਲੇ ਨੇ ਜਿੰਨੇ ਤੇਰੇ ਲਈ ਇਹ ਭੱਜੇ ਫਿਰਦੇ ਨੇ ਇਧਰੋਂ ਟਰਾਲੀਆਂ ਪਹੁੰਚਾਉਂਦੇ ਨੇ ਉਧਰ ਨੂੰ ਮੱਥਾ ਟੇਕ ਕੇ ਆਈਏ ਉਧਰ ਵਾਲੇ ਕਹਿੰਦੇ ਨੇ ਹੁਣ ਇਧਰ ਵਾਲੇ ਗੁਰਦੁਆਰੇ ਟੇਕ ਕੇ ਆਈਏ ਇਧਰ ਵਾਲੇ ਕਹਿੰਦੇ ਨੇ ਉਹ ਫਲਾਣੇ ਮੰਦਰ ਚ ਜਾਣਾ ਫਲਾਣ ਇਹ ਕਹਿੰਦੇ ਮੱਕੇ ਨੂੰ ਜਾਣਾ ਉਹ ਜਹਾਜ਼ ਦੀਆਂ ਟਿਕਟਾਂ ਲੈ ਕੇ ਭੱਜੇ ਫਿਰਦੇ ਨੇ ਇੱਥੇ ਤੇ ਖੁਸ਼ੀਆਂ ਦੇਈ ਜਾਂਦਾ ਅਮਰੀਕਾ ਕੈਨੇਡਾ ਵਾਲਿਆਂ ਨੂੰ ਰੌਣਕਾਂ ਉੱਥੇ ਲੱਗੀਆਂ ਪਈਆਂ ਉਹਨੇ ਆਖਣਾ ਮੈਂ ਕਿਸੇ ਗੱਲ 'ਚ ਨਹੀਂ ਆਉਂਦਾ ਸੈਂਟਰ 'ਚ ਬੰਦਾ ਹੀ ਐ ਬੰਦਾ ਐ ਮੈਂ ਨਹੀਂ ਆਉਣਾ ਕਿਸੇ ਗੱਲ 'ਚ ਮੈਂ ਤੇ ਤੁਹਾਡੇ ਵਿੱਚ ਹੀ ਬਸਦਾ ਮੈਂ ਤੇ ਬਸ ਤਥਾ ਅਸਤੂ ਕਹਿਣ ਵਾਲਾ ਬੇੜਾ ਗਰਕ ਕਰਨਾ ਹੈ ਤਾਂ ਵੀ ਮੈਂ ਤੇਰੇ ਨਾਲ ਹੀ ਆ ਤਾਕਤ ਤੈਨੂੰ ਪੂਰੀ ਦਊ ਤੇ ਮੈਂ ਸਵਾਰਨਾ ਹੈ ਉਹਨੇ ਕਹਣਾ ਤਾਂ ਵੀ ਮੈਂ ਤੇਰੇ ਨਾਲ ਹੀ ਆ ਚੱਲ ਫਿਰ ਉਹਨੇ ਤੇ ਤਥਾ ਅਸਤੂ ਹੀ ਕਹਿਣਾ ਤੈਨੂੰ ਸਾਥ ਉਹਨਾਂ ਦੇ ਚਲਾਉਂਦਾ ਹੈ ਸਾਥ ਦੇ ਵੀ ਝੋੜ ਦੇ ਵੀ ਉਹਨੇ ਕਿਹਾ ਮੈਂ ਚੋਰੀ ਕਰਨੀ ਕਿਤੇ ਚੱਲ ਨਾਲੀ ਆ ਤੇਰੇ ਤੇ ਮੈਂ ਸਾਥ ਬੰਨਾ ਉਹਨੇ ਕਿਹਾ ਚੱਲ ਮੈਂ ਵੀ ਤੇਰੇ ਨਾਲ ਹੀ ਉਹ ਤੇ ਨਾ ਕਰਦਾ ਹੀ ਨਹੀਂ ਉਹਦੇ ਕੁਦਰਤ ਹੈ ਲਾਫ ਨੇਚਰ ਹੈ ਵਰਤਣਾ ਤਾਂ ਹੈ ਜਿੱਦਾਂ ਮਰਜ਼ੀ ਵਰਤ ਲਾਏ ਉਹ ਤੇ ਤੇਰੀ ਮਰਜ਼ੀ ਹੈ ਉਹਨੇ ਨਹੀਂ ਕਹਿਣਾ ਤੈਨੂੰ ਕੁਛ ਬਸ ਮੈਂ ਇਹਨੂੰ ਵੱਡੀ ਗੱਲ ਨੂੰ ਨਾ ਵੱਡਾ ਨਾ ਕਰੀਏ ਬਸ ਮੈਂ ਆਪਣੀ ਆਪਣੀ ਲਾਈਫ ਦੇ ਸੈਂਟਰ ਚ ਖੜ ਕੇ ਜ਼ਿੰਮੇਵਾਰੀ ਕਬੂਲ ਲੀ ਅੱਜ ਮੇਰਾ ਬੇੜਾ ਗਰਕ ਹੋ ਗਿਆ ਇਹਦਾ ਜ਼ਿੰਮੇਵਾਰ ਮੈਂ ਹਰ ਬੰਦਾ ਇੱਕ ਕੰਮੇ ਫਿਰ ਜਦੋਂ ਅਸੀਂ ਇਹ ਕਵਾਂਗੇ ਫਿਰ ਸੁਧਾਰ ਹੋਣਾ ਸ਼ੁਰੂ ਹੋ ਸਕਦਾ ਹੈ ਫਿਰ ਗੱਲ ਅੱਗੇ ਚੱਲ ਸਕਦੀ ਹੈ ਆਪਣੇ ਆਪ ਨੂੰ ਜ਼ਿੰਮੇਵਾਰ ਠਹਿਰਾਉਣਾ ਸ਼ੁਰੂ ਕਰ ਦਿੰਗੇ ਫਿਰ ਵੇਖੇ ਦੱਦਾ ਦੋਸ਼ ਨਾ ਲੋਹਾ ਪੰਗਤੀ ਸਮੋਏ ਦੱਦੇ ਦੋਸ਼ ਨਾ ਦੇਉ ਕਿਸੇ ਦੋਸ਼ ਕਰਮ ਆਪਣੇ ਆ ਜੋ ਮੈਂ ਕੀਤਾ ਸੋ ਮੈਂ ਪਾਇਆ ਦੋਸ਼ ਨਾ ਦੀਜੈ ਅਬਰ ਜਨ ਕਿਸੇ ਨੂੰ ਦੋਸ਼ ਨਾ ਦਿਆਂ ਜਿਹੋ ਜਾਂ ਮੈਂ ਬੀਜਿਆ ਉਹੋ ਜਾਂ ਮੈਂ ਵੱਢ ਲਿਆ